تو لاسٹنگ کارنے کیا نہیں بلاؤ کوئی کوئی بیٹھ کر گال کرو کوئی ہوے کہ کوئی مدد میرے دفتر ائے ہو میں اچھے گال کروں میں آپ کی پہچان دار ہاں بیٹھ کے گال کرو نہیں دسنگ راؤڈ توے انویسٹیگیشن نو نو دسنگ یور از راؤڈ توے یور از راؤڈ توے یور پاسنگ ٹو مائی ہاؤس you are trespassing into my house no no tusi aaye ho toh theek hai ek minute rukiye ji pehla tusi apni introduction tu video banaye PTC wale nu bula sakla unna nu sare channel nu bula lo ji sare channel nu bula lo tusi security tusi mainu gall gall karo ji main ethe incharge ha mera tusi mere naal gall karo majood hon ek main gall dassa ji ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇ ਨਾਲ ਤੁਸੀਂ ਯੂ ਆਰ ਬਾਰਜਿੰਗ ਇਨ ਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇੱਥੇ ਲੋਕਾਂ ਨੂੰ ਥ੍ਰੈਟ ਕਰ ਰਹੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇ ਛਾਈ ਦੇ ਨਾ ਮਜੀਦ ਜੀ ਇਹਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਤੁਸੀਂ ਲੈਕਚਰ ਨਾ ਮੈਂ ਸਿਰਫ ਉਹਨਾਂ ਦੀ ਪਹਿਚਾਨ ਪਹਿਚਾਨ ਮੈਨੂੰ ਲੋਕ ਮੇਲਨ ਆਇਆ ਹੋਇਆ ਯੂ ਜੀ ਉਦੋਂ ਡੋਰਡਾ ਜੀ ਦਾ ਮੈਸਰ ਅਸਲ ਇਨਵੈਸਟੀਗੇਸ਼ਨ ਜੋ ਹੂ ਆਰ ਯੂ ਟੈਲ ਮੀ ਆਨਟ੍ਰੋਡਕਸ਼ਨ ਮੈਂ ਆ ਤੁਸੀ ਵਰਤੀ ਚ ਨਹੀਂ ਫਲਾਈਂਗ ਸ਼ੋਰਟ ਦੇ ਬਿਜ਼ਨਸ ਵਿਰਿਟੀ ਕਾਲ ਓਪਰਚੁਨਟੀ ਹਾਂ ਡੀਐਸਪੀ ਇਨ ਦਾ ਪ੍ਰਾਧ ਜੋ ਮੈਂ ਅੰਦਰ ਆਇਆ ਹਾਂ ਉਹ ਮੈਂ ਦੱਸਦਾ ਰਹੇ ਬਿਲਕੁਲ ਗੱਲ ਕਰਾ ਤੁਹਾਨੂੰ ਤੁਸੀਂ ਵਰਤੀ ਚ ਆਓ ਤੁਸੀਂ ਪ੍ਰਾਈਵੇਟ ਡਾਕਟਰ ਚ ਆ ਕੇ ਕੋ ਕੋਵਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹਿੰਦੇ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰੇ ਨੂੰ ਪਤਾ ਅਸੀਂ ਦੱਸ ਵੀ ਨਹੀਂ ਦੱਸੋ ਨਾ ਤੁਸੀਂ ਤਾਂ ਦਾਸ ਹੀ ਨਹੀਂ ਰਹੇ ਤੁਸੀਂ ਧੱਕੇ ਤੇ ਹੋਣੇ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਸੈਕਿੰਡ ਯੋਗ ਆ ਕਮ ਟੂ ਮਾਈ ਹਾਊਸ ਮੈਂ ਘਰੇ ਬੈਠੀ ਆ ਰਾਮਨਾਥ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਆ ਰਿਹਾ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਤੁਸੀਂ ਮੇਰੀ ਗੱਲ ਠੱਕੇ ਨਾਲ ਦਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜਮ ਹੈ ਜੀ ਖੋਡੇ ਨਾਲ ਦੱਸਿਓ ਮਟਰ ਜੇ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਬੁਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਬਹਿ ਜੋ ਕਿ ਮੇਰੇ ਨਾਲ ਸੌਣੇ ਮੇਰੇ ਦੇਖੋ ਤੁਸੀਂ ਬੈਠੋ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪ ਕੋਲ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਚ ਸਿ ਆਪ ਨੂੰ ਐਡਵੋਕੇਟ ਨੇ ਸੁਣਿਆ ਰੋਕਟਰ ਤੋਂ ਸਭ ਰਿਕਾਰਡ ਹੋ ਤੁਸੀਂ ਕੋਈ ਇੱਕਦਮ ਬੰਦੇ ਕਰਦੇ ਨੇ ਉਹਨੂੰ ਸਭ ਰਿਕਾਰਡ ਹੋਦਾ ਹੈ ਤੁਹਾਡਾ ਵੀ ਸਿ큐ਰਟੀ ਥ੍ਰੈਟਸ ਆ ਸਾਰੀਆਂ ਜਿੰਨੇ ਨਾ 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 ਥ੍ਰੈਟ ਹੈ ਨਾ ਤੁਸੀਂ ਤਾਂ ਕਰਖੀ ਰਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਲੇ ਸਾਡੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਇੱਥੇ ਬਣਾਓ ਕੈਮਰੇ ਨੂੰ ਬਣਾਓ ਸਾਰੇ ਬਣਾਓ ਇਹ ਜਿਹੜਾ ਵਿਗਨ ਪਹ ਤੁਸੀਂ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਰਤੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰ ਮੈਂ ਇੰਸਪੈਕਟਰ ਟੋਟੀ ਵਰਦੀ ਕਿੱਥੇ ਜੀ ਸਰ ਬਿਜ਼ਨਸ ਸਾਡੀ ਵਰਦੀ ਹੈ ਹਾਂ ਤੁਸੀਂ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪੁਲਿਸ ਠੀਕ ਹੈ ਤੁਸੀਂ ਕਿਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਕੀ ਡੀਐਸਪੀ ਬਚਦੇ ਹੋ ਹੋਰ ਕੌਣ ਆ ਜੀ ਇੱਥੇ ਆ ਬੰਦੇ ਇੰਨੇ ਮਾਗਰ ਕਹਿੰਦੇ ਮੇਰਾ ਵੀ ਇੱਕ ਫੋਨ ਹੈ ਬੈਡ ਐਸਪੀ ਵਿਜਨ ਨਾਲ ਸਾਡੇ ਸਾਰੇ ਅੱਛਾ ਇਧਰ ਜੀ ਚਲੋ ਬਹੁਤ ਹੋ ਗਿਆ ਸਰਦਾਰ ਸਰਦਾਰ ਸਾਹਿਬ ਤੁਸੀਂ ਦੱਸੋ ਤੁਸੀਂ ਬੋਲੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਨਹੀਂ ਬੈਠੋ ਮੇਰੇ ਘਰ ਆਏ ਹੋ ਤੁਹਾਡੇ ਮੇਰੇ ਸਾਡੇ ਨੇ ਮੇਰੇ ਘਰ ਆਏ ਆ ਜੀ ਬੇਨੇ ਲੈ ਆਏ ਜੀ ਨਾ ਰਿਪੋਰਟਰ ਨੇ ਨਹੀਂ ਸਰ ਪਲੀਜ਼ ਕੋ ਬੀ ਯੂ ਆਰ ਨਾਟ ਕੋਆਪਰੇਟਿੰਗ ਸੂਨਲੀ ਚਿਲ ਚਿਲ ਪਲੀਜ਼ ਕਾਉਂਟ ਨਹੀਂ ਨਾਟ ਇਨ ਅ ਪਬਲਿਕ ਯੂ ਵਾਈ ਨਾਟ ਅਸਟਿੰਗ ਇਥੇ ਦੇ ਆਰ ਮਾਈ ਬੀ ਪੀਪਲ ਨਜ਼ੀਰ ਜੀ ਨੇ ਕਿਹਾ ਸਰ ਗਦਾ ਨਾ ਆਈ ਮੈਂ ਨਾਟ ਆਮ ਸੌਰੀ ਤੁਹਾਡਾ ਤੁਹਾਡਾ ਮੈਂ ਜਾਪਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਨਾਲ ਧੱਕਾ ਕਰ ਰਹੇ ਹੋ બે કિસેને વર્ધી નઈ پائی કોઈ ઇન્ટ્રોડક્શન નઈ દે રે તો તોડે ના કોઈ ગલ દસો મેન અલ્લાહ તો મેરે કલ વીડિયો તો સારી દેખ રે કોની હે બિલકુલ વઢિયા કામ આ વીડિયો લોકી લે કર દે ਜੇ ਤੁਸੀਂ બોલਣ ਦਾ ਮੌਕਾ ਦੋ ਬਿਲਕੁਲ ਬਹਿ ਕੇ ਦੱਸੋ ਨਾ બેઠો ਮੈਂ ਤਾਂ ਤੁਹਾਨੂੰ ਕਹਿ ਰਿਹਾ બેઠੋ ਨਾਟ ਇਨ ਫਰੰਟ ਆਫ ਦ ਕੈਮਰਾ ਉਸ ਜੀ ਰਿਕਾਰਡ ਕਰ ਲੋ ਮੀਲ ਐਡਵੋਕੇਟ ਬਣਾਉਣਾ ਬਤਾ ਦੋ ਉਹਨੂੰ ਸਾਰਾ ਦੱਸ ਦਿਓ ਡਾਕਟਰ ਜੋੜੀ ਕੀ ਗੱਲ ਹੈ ਤੁਸੀਂ ਬਹਿ ਕੇ ਜਾਓ ਮੈਂ ਬਹਿ ਰਿਹਾ ਬਤਾਓ ਕੋਈ ਬੰਦ ਸੀ ਕਰਨਾ ਜੀ ਵੀਡੀਓ ਬਣਾਈ ਚੱਲੂ ਜੀ ਉਹਨੂੰ ਬੁਲਾ ਲਾ ਆ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿੱਚ ਕਿ ਕਰਦੀ ਪਰਮਾਰਖਾ ਦੇ ਲਈ ਬਦਲਿਆ ਤੁਸੀਂ ਕੀ ਕਰਦੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸੱਗੀ ਮੈਂ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੁੰਦੇ ਨਾ ਤੁਸੀਂ ਕਨੋ ਸੁਣੋ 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 ਜੇ ਜਾਪ ਤੇ ਝੁੰਦੇ ਨਾ ਤੁਸੀਂ ਆਰਮਨਾਲ ਆਉਂਦੇ ਮੈਂ ਆਰਮਨਾਲ ਆਪਦੇ ਨਾਲ ਬੈਠ ਕੇ ਸਟੂਡਿੰਗ ਕਿੰਨਾ ਨੂੰ ਮੋੜ ਕਰਾਇਆ ਉਹਨੂੰ ਨਾਂ ਲੈ ਕੇ ਆਇਆ ਕਿਨੂੰ ਕਿਹਨੂੰ ਨੋਟ ਕਰਾਇਆ ਜਿਹਨੂੰ ਨੋਟ ਕਰਾਇਆ ਤੁਹਾਡੇ ਸਟੂਡਿੰਗ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮਾਇਆ ਉਹਨੇ ਉੱਤੇ ਅਸੀਂ ਉਹਨਾਂ ਦੇ ਨਾਲ ਉਹਨਾਂ ਦੀ ਨਿਸ਼ਾਨਦੇ ਹੀ ਉਹਨਾਂ ਨੇ ਦੱਸਿਆ ਸਾਹ ਉੱਪਰ ਬੈਠਾ ਹਾਂ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਫ਼ਤਰ ਦਾ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਹਾਂ ਯੂ ਆਰ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਰਿਜਰਵ ਤਾਂ ਨਹੀਂ ਹੈ ਕੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਿਆ ਹਾਂ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਤਾਂ ਮੈਂ ਘਬਰਾਟ ਕੇ ਜਾਦਾ ਹਾਂ ਬੈਠੋ ਕੁਝ ਨਹੀਂ ਹੋ ਰਿਹਾ you are threatening no, no. Wait, wait one second it is the other way no you are no, no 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 i'll tell, tell you i'll tell entire you i'll no, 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 tell you no nobody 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 you have please tell me how i'll tell my you one, one second char nu confidence la ke apni identity disclose kar kon hai ji mera koi teen nu kin nu inspector sahab thalle mile tu si ju hai bag chun to my house kar lo zound start recording everything what is happening me have already no no you have not told me anything i want to know what is going on ਆਪਲੀਜ਼ ਮੇਰੇ ਵਾਈਫ ਨਾਲ ਕੋਈ ਮੈਂ ਪਿੱਛੇ ਹੋ ਜਾਓ ਪਿੱਛੇ ਹੋ ਜਾਓ ਆਪਿਸ ਮਾਈ ਹਾਊਸ ਆਈ ਵਾਟ ਟੂ ਨੋ ਵਟ ਆਰ ਆਮ ਨਾ ਪਿੱਛੇ ਹੋ ਜਾਓ ਡੋਨਟ ਮਿਸਬੀ ਵਿਦ ਮਾਈ ਵਾਈਫ ਸਭ ਪਿੱਛੇ ਹੋ ਜਿਓ ਦਿੱਪਤੀ ਸਾਹਿਬ ਪਿੱਛੇ ਪਿੱਛੇ ਹੋ ਜਿਓ ਪਲੀਜ਼ ਬੂਮਰ ਸਾਹਿਬ ਹਾਂਜੀ ਤੁਸੀਂ ਆਓ ਆਜੋ ਬੁਲਾ ਆ ਮੈਂ ਤੈਨੂੰ ਤੈਨੂੰ ਕਹਾ ਕਿ ਬਲਾਓ ਉਹਨਾਂ ਨੂੰ ਉੱਤੇ ਉਹਨਾਂ ਨੂੰ ਸਾਨੂੰ ਕਦੇ ਆਉਣ ਦਿੰਦੇ ਕੋਲੋ ਬੁਲਾ ਲੈ ਤੂੰ ਉਹਨੂੰ ਕਹ ਚਾਲ ਮਾਰੋ ਗੇਟ ਦੇ ਉੱਤੋਂ ਦੀ ਆਜੋ ਅੰਦਰ ਸਾਰੇ ਬੁਲਾਓ ਇਹਨਾਂ ਨੂੰ ਪਤਾ ਲੱਗੇ ਕਿ ਕੀ ਹੋ ਰਿਹਾ ਤੇ ਕੇ ਇਸ ਤਰ੍ਹਾਂ ਸਰਕਾਰਾਂ ਧੱਕਾ ਕਰਦੀਆਂ ਨੇ ਹੂ ਇਜ਼ ਦਿਸ ਡੋਨਟ ਵਰੀ ਡੋਨਟ ਵਰੀ ਮੈਂ ਕੀ ਜੀ ਹਾਂਜੀ ਹਾਂਜੀ ਮੈਂ ਸੋ ਮੋਟੇ ਜੋ ਪ੍ਰੋਬਲਮ ਜੀ ਹਾਊ ਹੈਵ ਯੂ ਬਾਜਡ ਇਨ ਟੂ ਮਾਈ ਹਾਊਸ ਵਿਦਆਊਟ ਮਾਈ ਨੋਲੇਜ ਦੈਟਸ ਇਟ ਨਾ ਦੱਸੋ ਦੱਸੋ ਦਾਸੀ ਨਹੀਂ ਰਿਹਾ ਨਾ ਕੋਈ ਦਾਸੀ ਨਹੀਂ ਯੋ ਹੀ ਸੈਡ ਇਹ ਦਸਣਗੇ ਤੁਸੀਂ ਕਹਿ ਰਹੇ ਹੋ 8 ਦਸਣਗੇ ਨਹੀਂ ਮੈਮ ਨੀਗਰ ਦੋਣ ਰਹੇ 10 ਦਸਣਗੇ ਕੋਈ ਨਾ ਤੋ ਦੋਣਾ ਤੋ 10 ਕੌਂਟ ਹੈ ਕੋਈ ਮਨਾਜਮ ਨਹੀਂ ਹੈ ਚਲੋ ਫਿਰ ਮੇਰਾ ਬੰਦਾ ਜੀ ਤੁਸੀਂ ਦੱਸੋ ਇੱਧਰ ਦੇਖੋ ਹਾਂ ਬਣਾ ਲਓ ਬਣਾ ਲਓ ਬਣਾ ਲਓ ਸਬਦੀ ਬਣਾ ਲਓ ਜਮਾ ਘਬਰਾਣਾ ਤੂੰ ਕੋਈ ਨਾ ਤੂੰ ਮੈਨੂੰ ਤੂੰ ਮੇਰੇ ਨਾਲ ਗੱਲ ਕਰੋਗੇ ਆਪਣੇ ਪੀਏ ਨੇ ਨਹੀਂ ਛੱਡ ਪਰਾਂ ਯਾਰ ਤੂੰ ਇੱਕ ਮਿੰਟ ਤੂੰ ਮੇਰੇ ਨਾਲ ਗੱਲ ਕਰੋ ਜਿਹੜਾ ਤੁਸੀਂ ਥ੍ਰੈਟ ਕਰਦੇ ਹੋ ਨਾ ਮੇਰੇ ਦਫ਼ਤਰ 'ਚ ਇਹ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਯੂ ਟਾਕ ਟੂ ਮੀ ਆਮ ਹੇਅਰ ਕਿਸੇ ਦਾ ਨਾਮ ਪੁੱਛਣਾ ਥ੍ਰੈਟ ਨਹੀਂ ਜਿਸੇ ਬਿਕੋਜ਼ ਜੇ ਤੁਹਾਡੀ ਟੋਨ ਹੈ ਨਾ ਜੀ ਜਿਹੜੀ ਤੁਹਾਡੀ ਟੋਨ ਐਂਡ ਟੈਨਰ ਹੈ ਸਾਰੇ ਸੁਣਦੇ ਮੇਰੇ ਨਹੀਂ ਨਹੀਂ ਅੱਛਾ ਹਾਓ ਆਈ ਆਸਕਿੰਗ ਹਿਮ ਇਜ਼ ਲਗੀ

the right मैं way 1 uh, minute ji i don't saab, know who you are very good no no 20 minutes mai lagatar sun rahe ho a, a, she she a, ki mere darwaza andar tod ke kaun wadan di koshish kiiti hai ji thonu kya kya ki do minute baitho mila denne wadalat jana utthe galla honge wadalat ke no, no, no. ta jaamange tusi vi jaoge koi problem nahi excuse me ji you have come to my house this is my house ओके दिस इज योर हाउस यस दिस इज माय हाउस यू आर द ओनर ऑफ दिस हाउस आई इट इज इट इज रेंट दैट्स नॉट ए द इनकममेंट डिपार्टमेंट ਤੁਹਾਨੂੰ ਇੱਕ ਮੈਂ ਗੱਲ ਦੱਸਾਂ ਤੁਸੀਂ ਨਾ ਵਿਜੀਲੈਂਸ ਮਹਿਕਮਾ ਦਾ ਇਹ ਮਤਲਬ ਨਹੀਂ ਤੁਸੀਂ ਜੋ ਕੁਝ ਕਰ ਰਹੇ ਹੋ ਨਾ ਮੈਨੂੰ ਬੜੀ ਚੰਗੀ ਤਰ੍ਹਾਂ ਪਤਾ ਪਿਛਲੇ ਦਿਨ ਸੱਚੀ ਗੱਲ ਦੀ ਕੀ ਹਾਲ ਜੀ ਹਾਂ ਜੀ ਹਾਂ ਐਸਐਸਪੀ ਸਾਹਿਬ ਜੀ ਇੱਕ ਨਾ ਕੁਝ ਕਰਨਾ ਤੁਸੀਂ ਉਹ ਦੱਸ ਦਿਓ ਹਾਂ ਮੈਂ ਆਹੀ ਗੱਲ ਕਹਿ ਰਿਹਾ ਆਪ ਬੰਦਾ ਤੁਹਾਡੇ ਡੀਐਸਪੀ ਸਾਹਿਬ ਧੱਕੇ ਨਾਲ ਦਰਵਾਜ਼ੇ ਅੰਦਰ ਵੜੇ ਆ ਜੀ ਔਰ ਧੱਕੇ ਨਾਲ ਵੜ ਕੇ ਮੈਂ ਇਹਨਾਂ ਨੂੰ ਚਾਰ ਵਾਰੀ ਕਿਹਾ ਕਿ ਬਹਿ ਜਾਓ ਆਈ ਏਮ ਨਾਟ ਗੋਇੰਗ ਐਨੀਵੇਅ ਨਹੀਂ ਨਹੀਂ ਕੋਈ ਨਹੀਂ ਜੋ ਕਹਿਣਾ ਚ ਵਿਜੀਲੈਂਸ ਨੇ ਮੈਂ ਆਪ ਕੋਆਪਰੇਟ ਕਰਨ ਨੂੰ ਤਿਆਰ ਹਾਂ ਮੈਨੂੰ ਪਹਿਲਾਂ ਪਤਾ ਵਿਜੀਲੈਂਸ ਦਾ ਪਰਚਾ ਹੋਣਾ ਪਰ ਮਾਰ ਨੂੰ ਬਦਲਤਾ ਗੁਰਵਿੰਦਰ ਨੂੰ ਬਦਲਤਾ ਕਿੰਨਿਆਂ ਡੀਜੀਪੀ ਨੂੰ ਬਦਲਤਾ ਮੈਨੂੰ ਨਹੀਂ ਪਤਾ ਵਾਟ ਇਜ਼ ਗੋਇੰਗ ਬਿਲਕੁਲ ਕਰੋ ਬਟ ਥਿਸ ਇਸ ਨਾਟ ਦ ਵੇ ਜੀ ਤੁਸੀਂ ਮੈਨੂੰ ਗੱਲ ਦੱਸੋ 30 ਬੰਦੇ ਕੋਈ ਭੱਜ ਰਿਹਾ ਜੀ ਕੀ ਕੋਈ ਭੱਜ ਰਿਹਾ ਦੱਸੋ ਨਹੀਂ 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 ਹੱਥ ਤਾਂ ਜੋੜੇ ਹੀ ਨਹੀਂ ਹਲੇ ਤੱਕ ਤਾਂ ਦਰਵਾਜ਼ਿਆਂ ਤੇ ਮਾਰੀ ਗਏ ਦਰਵਾਜ਼ਿਆਂ ਤੇ ਠੱਡ ਮਾਰੀ ਗਏ ਨਹੀਂ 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 ਆ ਹੁਣ ਬਦਲੀਏ ਟੋਲ ਸਟੇਟਰ ਬਹੁਤ ਵੱਡਾ ਤੁਸੀਂ ਆਪਣਾ ਯੂਰਡਨ ਐਨਫੋਰਸਿੰਗ ਅਥਾਰਟੀ ਆਮ ਅਨਸੇਵਲ ਟੂ ਦ ਲਾ ਆ ਨੋ ਯੂ ਆਰ ਦਾ ਅਥਾਰਟੀ ਯੂ ਡੋਨਟ ਨੀਡ ਟੂ ਫੋਰਸ ਯੋਰ ਵੇ ਥਰੂ ਦੱਸਿਓ ਜੀ ਧੱਕੇ ਨਾਲ ਬੜੇ ਕਿ ਨਹੀਂ ਬੜੇ ਨਾ ਨਾ ਕਿ ਇਹਨੂੰ ਨਹੀਂ ਪੁੱਛਿਆ ਆ ਤੁਸੀਂ ਮੈਨੂੰ ਇੱਕ ਗੱਲ ਦੱਸਿਓ ਸੀ ਨਹੀਂ ਬਣ ਸਕਾ ਆਈ ਰੀਲੀ ਵਾਂਟ ਟੂ ਨੋ ਮੈਨੂੰ ਇੱਕ ਗੱਲ ਦੱਸਿਓ ਨਹੀਂ ਨਹੀਂ ਇੱਕ ਮਿੰਟ ਜੀ ਇੱਕ ਮਿੰਟ ਬਣ ਸਕਾ ਆਈ ਰੀਲੀ ਤੁਸੀਂ ਐਡੇ ਦੋਵੇਂ ਸਿਆਣੇ ਅਫਸਰ ਹੋ ਜੀ ਮੈਨੂੰ ਗੱਲ ਦੱਸੋ ਇੰਨੀ ਫੋਰਸ ਦੀ ਲੋਡ ਹੈ ਕੋਈ ਕਿਸੇ ਨੂੰ ਰਜਿਸਟਰ ਕਰ ਰਿਹਾ ਕਿਸੇ ਤਰੀਕੇ ਨਾਲ ਕੋਈ ਕੁਝ ਕਰ ਰਿਹਾ ਮਤਲਬ ਬਾਹਰ 30 ਬੰਦੇ ਖਲੋਤੇ ਮੇਰੇ ਕਮਰੇ 'ਚ 25 ਬੰਦੇ ਖਲੋਤੇ ਮੈਂ ਲੋਕਾਂ ਨੂੰ ਨਹੀਂ ਨਹੀਂ ਤੁਸੀਂ ਆਰਾਮ ਨਾਲ ਬਿਠਾਓ ਮੈਂ ਤਾਂ ਤੁਹਾਨੂੰ ਕਹਿ ਰਿਹਾ ਆਰਾਮ ਨਾਲ ਬਿਠਾਓ ਆ ਬਿਠਾਓ ਇਹਨਾਂ ਨੂੰ ਕੱਢੋ ਆਓ ਤੁਸੀਂ ਬੈਠੋ ਸੀਨੀਅਰ ਅਫਸਰ ਬੈਠੋ ਬੈਠੋ ਤੋ ਆਰਾਮ ਨਾਲ ਹਾਲ 'ਚ ਆਜੋ ਸਿੱਕ ਡਾਊਨ ਹੋ ਜਾਓ ਲੈਟ ਮੀ ਕਾਲ ਮਾਈ ਲਾਇਰ ਡਾਕਟਰ ਵੀ ਨਾ ਟਾਕਿੰਗ ਐਨੀਥਿੰਗ ਥਿੰਕਿੰਗ ਥੈ ਲਾਇਰ ਇਸ ਆਹ ਬੈਠੋ ਬੈਠੋ ਚਾਹ ਪਾਣੀ ਬੁਲਾਓ ਸਭ ਨੂੰ ਤਾਂ ਤੁਸੀਂ ਮੇਰੀ ਰਿਕੁਐਸਟ ਹੈ ਜੀ ਆਹ ਬਾਹਰ ਮੇਰੇ ਦਰਵਾਜ਼ੇ ਜਿਹੜੇ ਬੰਦ ਕੀਤੇ ਹੋ ਉਹ ਤਾਂ ਖੋਲ ਦਿਓ ਉਹ ਤਾਂ ਨਹੀਂ ਨਾ ਬੰਦ ਹੋ ਸਕਦੇ ੱੱਕੇ ਨੂੰ ਕਿ ਦਰਵਾਜ਼ੇ ਬੰਦ ਕਰਨ ਨੂੰ ਕਿ ਆ ਭਗਵੰਤ ਮਾਨ ਸਾਹਿਬ ਨੇ ਫਿਰ ਖੋਲ ਦਿਓ ਦਰਵਾਜ਼ੇ ਦਰਵਾਜ਼ੇ ਬੰਦ ਕਰਨ ਨੂੰ ਤਾਂ ਨਹੀਂ ਕਿਹਾ ਕਿਸੇ ਨੇ ਲੇਟ ਮੀ ਕਾਲ ਮਾਈ ਲਾਇਰਸ ਲਾਇਰਸ ਨੂੰ ਬੁਲਾ ਲਓ ਜੀ ਇਸ ਕੋਲ ਆਫ ਦਟ ਆਪਣੇ ਨੂੰ ਉਹ ਆਪਣੇ ਦਮ ਵੀ ਇਹ ਜੇ ਮੈਨੂੰ ਇੱਕ ਗੱਲ ਦੱਸੋ ਇਹ ਮੇਰੇ ਜਿਹੜੇ ਬਾਰ ਬੰਦਿਆਂ ਨੂੰ ਅੰਦਰ ਕਿਉਂ ਨਹੀਂ ਆਉਣ ਦਿੱਤਾ ਜਾ ਰਿਹਾ ਨਹੀਂ ਕੋਈ ਰੋਕੇ ਨਹੀਂ ਨਹੀਂ ਰੋਕਿਆ ਜੀ ਗੇਟ ਬੰਦ ਹੈ ਜੀ ਹਾਊ ਕਿ ਨਹੀਂ ਖਲਵਾ ਦਿਓ ਨਾ ਅਮੀਰ ਜੀ ਕਿਉਂ ਆ ਕਿਉਂ ਇੱਕ ਨਾ ਬੀ ਐਮਐਲਏ ਸਾਹਿਬ ਨੂੰ ਲੈ ਜਾ ਗੇਟ ਤੇ ਵੀਡੀਓ ਬਣਵਾਓ 8 10 ਤੇ ਜੇ ਕੋਈ ਬਾਹਰ ਮੀਡੀਆ ਵਾਲੇ ਨੂੰ ਨਹੀਂ ਆਣ ਦੇ ਰਹੇ ਜਿਹੜਾ ਇੱਥੋਂ ਹੀ ਦੇਖ ਲਓ ਕੋਲ ਹਾਏ ਅਮੀਰ ਹਾਊ ਯੂ ਹੈਵ ਐਂਟਰਡ ਮਾਈ ਹਾਊਸ ਮੇਰੇ ਨਿੱਕੇ ਨਿੱਕੇ ਨਿਆਣਿਆਂ ਨੂੰ ਤੁਸੀਂ ਟੈਰਰਾਈਜ਼ ਕੀਤਾ ਯੂ ਹੈਵ ਟੈਰਰਾਈਜ਼ਡ ਮਾਈ ਚਿਲड्रन ਦਰਬਾਰ ਸਾਹਿਬ ਮੱਥਾ ਟੇਕਣ ਚੱਲੇ ਸੀ ਔਰ ਜੋ ਤੁਹਾਡਾ ਡਿਪਟੀ ਸਾਹਿਬ ਬਿਹੇਵੀਅਰ ਹੈ ਨਾ ਕਮਾਲ ਹੈ ਲੱਗਦਾ ਜਿਵੇਂ ਆਮ ਆਦਮੀ ਪਾਰਟੀ ਨੇ ਤੁਹਾਨੂੰ ਤਾਂ ਕੋਈ ਸਪੈਸ਼ਲ ਰეკਮੈਂਡੇਸ਼ਨ ਮਿਲਣੀ ਹੈ ਤੋਂ ਬਾਅਦ ਮਿਲਣੀ ਚਾਹੀਦੀ ਬਿਕੋਜ਼ ਦਿਸ ਇਜ਼ ਟੋਟਲ ਲਾਅ ਦੀਆਂ ਧੱਜੀਆਂ ਉਡਾਉਣੀਆਂ ਕੋਈ ਤੁਹਾਡੇ ਤੋਂ ਸਿੱਖੇ ਮਤਲਬ ਤੁਸੀਂ ਆਮ ਨਾਲ ਆਓ ਕੌਣ ਪ੍ਰੋਸੈਸ ਤੋਂ ਭਜੂਗਾ ਐਵਰੀਬਾਡੀ ਹਾਸ ਟੂ